ਸਕੂਲਾਂ ਦੇ, ਕਾਲਜਾਂ ਦੇ ਬੱਚਿਆਂ ਨੂੰ ਮੈਂ ਕਹਿਣਾ ਕਿ ਇਹ ਮੋਬਾਈਲ ਦੇ ਵਿੱਚ ਨਿੱਕਾ ਜਿਹਾ ਕੀ ਪਾਇਆ ਪੈਂਦਾ ਜੀ? ਕੀ ਪੈਂਦਾ ਜੀ? ਸਿਮ ਪੈਂਦਾ ਹੈ ਨਾ। ਸਿਮ ਕੱਢ ਦੋ ਤੇ ਫਿਰ ਇਹ ਬੇਕਾਰ ਹੈ, ਫਿਰ ਤੁਸੀਂ ਫੋਨ ਨਹੀਂ ਕਰ ਸਕਦੇ, ਹੈ ਨਾ। ਮੋਬਾਈਲ ਦੇ ਵਿੱਚ ਸਿਮ, ਤੇ ਮੈਂ ਬੇਨਤੀ ਕਰਾਂਗਾ ਸਾਡੇ ਸਾਰਿਆਂ ਦੇ ਚਿਹਰਿਆਂ ਤੇ ਵੀ ਸਿਮ ਹੋਣਾ ਚਾਹੀਦਾ ਜੀ। ਸਿਮ ਦਾ ਮਤਲਬ ਹੈ ਸਮਾਈਲ is must. ਲਿਖ ਲਓ ਜੀ ਬੱਚਿਓ, S for smile, I for is, M for must. ਸਾਰੇ ਖਿੜਾਓ ਵਿੱਚ ਆ ਜਾਓ ਜੀ, ਖੇੜੇ ਵਿੱਚ ਆ ਜਾਓ ਜੀ, ਖੁਸ਼ੀ ਵਿੱਚ ਆ ਜਾਓ ਜੀ। ਸਾਡੇ ਬਜ਼ੁਰਗ, ਉਹਨਾਂ ਦੀ ਜੀਵਨ ਇੰਨਾ ਔਖਾ ਸੀ ਪਰ ਖਿੜੇ ਹੁੰਦੇ ਸੀ। ਯਾਦ ਕਰੋ ਆਪਣੀ ਦਾਦੀ ਨਾਨੀ ਕਿਸੇ ਨੂੰ ਜੀ। ਅੱਜ ਸਾਡੇ ਕੋਲ ਸਾਰਾ ਕੁਝ ਹੈ ਪਰ ਅਸੀਂ ਉਦਾਸ ਉਦਾਸ ਹਾਂ, ਮੁਰਝਾਏ ਜੇ ਹਾਂ, ਬਿਨਾਂ ਕਾਰਨ ਉਦਾਸ ਹਾਂ। ਮੈਂ ਕਹਿੰਦਾ ਅਕਾਰਨ ਉਦਾਸ ਹਾਂ, ਅਕਾਰਨ ਖੁਸ਼ ਹੋ ਕੇ ਹੋਣਾ ਸ਼ੁਰੂ ਕਰ ਦਈਏ। ਕੋਈ ਪੁੱਛੇ ਬੜਾ ਖੁਸ਼ ਹੈ, ਕੀ ਕਾਰਨ ਹੈ? ਕਹੋ ਜੀ ਕੋਈ ਕਾਰਨ ਨਹੀਂ, ਅਕਾਰਨ ਹੀ ਖੁਸ਼ ਹਾਂ। ਬੱਚਾ ਪੰਘੂੜੇ 'ਚ ਪਿਆ ਕਈ ਵਾਰੀ ਐਵੇਂ ਕਿਲਕਾਰੀਆਂ ਮਾਰਨ ਲੱਗ ਪੈਂਦਾ, ਅਸੀਂ ਕਹਿੰਦੇ ਹਾਂ ਕੀ ਹੋਇਆ, ਇਹ ਕਿਉਂ ਹੱਸਿਆ, ਕਿਉਂ ਖੁਸ਼ ਹੈ? ਪਰ ਜਿਵੇਂ ਜਿਵੇਂ ਵੱਡੇ ਹੁੰਦੇ ਹਾਂ ਅਸੀਂ ਹੱਸਣਾ ਹੀ ਭੁੱਲ ਗਏ ਹਾਂ। ਸੰਗਤ ਜੀ, ਅਸੀਂ ਮੁਸ਼ਕਿਲਾਂ ਨੂੰ ਵੱਡਾ ਕਰਨਾ ਸਿੱਖ ਲਿਆ, ਸਿੱਖਣਾ ਸੀ ਮੁਸ਼ਕਿਲਾਂ ਨੂੰ ਛੋਟਾ ਕਰਨਾ। ਮੈਂ ਤੇ ਮਾਤਾ ਪਿਤਾ ਨੂੰ ਬੇਨਤੀ ਕਰਦਾ ਹੁੰਨਾ ਕਿ ਆਪਣੇ ਬੱਚਿਆਂ ਨੂੰ ਮੁਸ਼ਕਿਲਾਂ ਨਾਲ ਜੂਝਣਾ ਸਿਖਾਈਏ। ਅੱਜ ਕੱਲ੍ਹ ਦੇ ਮਾਤਾ ਪਿਤਾ ਇੰਨੇ ਪ੍ਰੋਟੈਕਟਿਵ ਹੋ ਗਏ ਨੇ, ਉਹ ਬੱਚੇ ਦੇ ਸਾਰੇ ਕੰਮ ਕਹਿੰਦੇ ਲਿਆ ਮੈਂ ਕਰ ਦਿੰਨੀ ਆ, ਆ ਤੇਰਾ ਹੋਮਵਰਕ ਹੈ ਮੈਂ ਕਰ ਦਿੰਨੀ ਆ, ਚਾਰਟ ਬਣਾਉਣਾ ਮੈਂ ਬਣਾ ਦਿੰਨੀ ਆ। ਅਸੀਂ ਬੱਚੇ ਨੂੰ ਆਦਤ ਹੀ ਨਹੀਂ ਪਾਈ। ਸੰਗਤ ਜੀ, ਮੁਸ਼ਕਿਲਾਂ ਸਾਨੂੰ ਮਜ਼ਬੂਤ ਬਣਾਉਂਦੀਆਂ ਜੀ। ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਤੋਂ ਬਾਅਦ ਸਿੱਖੀ ਮੁੱਕ ਨਹੀਂ ਗਈ, ਸਿੱਖੀ ਮਜ਼ਬੂਤ ਹੋ ਗਈ। ਛੇਵੇਂ ਪਾਤਸ਼ਾਹ ਨੇ ਘੁੜਸਵਾਰ ਰੱਖ ਲਏ, ਹੁਕਮ ਕਰਤਾ ਵੀ ਹੁਣ ਜਵਾਨੀਆਂ ਭੇਂਟ ਕਰੋ, ਸ਼ਸਤਰ ਭੇਂਟ ਕਰੋ, ਫੌਜ ਬਣ ਗਈ। ਚਾਰ ਜੰਗਾਂ ਛੇਵੇਂ ਪਾਤਸ਼ਾਹ ਨੇ ਲੜੀਆਂ। ਇਹ ਕੋਈ ਹੋਰ ਹੀ ਲੋਕ ਨੇ ਜਿਹੜੇ ਮੁਸ਼ਕਿਲਾਂ ਨਾਲ ਟੁੱਟ ਜਾਂਦੇ ਨੇ, ਸਿੱਖ ਤਾਂ ਮੁਸ਼ਕਿਲਾਂ ਨਾਲ ਨਿਖਰ ਜਾਂਦੇ ਨੇ। ਮੈਂ ਤੇ ਕਦੇ ਕਦੇ ਕਹਿਣਾ, ਆਪਾਂ ਸਾਰੇ ਉਹ ਸ਼ਬਦ ਪੜ੍ਹਦੇ ਆ ਨਾ ਜੀ, ਔਖੀ ਘੜੀ ਨਾ ਦੇਖਣ। ਸਾਰੇ ਇੱਕ ਵਾਰੀ ਫਿਰ ਪੜ੍ਹਨਾ ਜੀ।
ਦੇਈ ਕਿ ਦੇਈ? ਹਾਂ, ਤੁਸੀਂ ਤੇ ਸਮਝਦਾਰ ਹੋ ਜੀ, ਮੈਂ ਬੜੀ ਦੇਰ ਤੱਕ ਇਹੀ ਕਹਿੰਦਾ ਸੀ, ਔਖੀ ਘੜੀ ਨਾ ਦੇਖਣ ਦੇਈ। ਕੀ ਮਤਲਬ ਹੋਇਆ? ਹੇ ਵਾਹਿਗੁਰੂ ਜੀ, ਔਖੀ ਘੜੀ ਨਾ ਆਵੇ। ਅੱਜ ਵੀ ਅਸੀਂ ਇਹੀ ਕਹਿੰਦੇ ਹਾਂ, ਔਖੀ ਘੜੀ ਨਾ ਆਵੇ। ਇੱਥੇ ਦੇਈ ਨਹੀਂ ਹੈ, ਇੱਥੇ ਦੇਈ ਹੈ। ਦੇਈ ਦਾ ਭਾਵ ਹੈ ਕਿ ਪਰਮਾਤਮਾ ਆਪਣੇ ਸੇਵਕਾਂ ਨੂੰ ਔਖੀ ਘੜੀ ਦੇਖਣ ਹੀ ਨਹੀਂ ਦਿੰਦਾ। ਅਸੀਂ ਐਵੇਂ ਡੋਲਦੇ ਰਹਿੰਦੇ ਹਾਂ, ਹਾਏ ਔਖੀ ਘੜੀ ਨਾ ਆ ਜਾਏ। ਜਿਹੜਾ ਸੇਵਕ ਬਣ ਗਿਆ, ਉਹਦੇ ਸਾਰੇ ਦੁੱਖ, ਰੋਗ, ਤਕਲੀਫਾਂ ਸਭ ਗੁਰੂ ਹਰ ਲਏਗਾ, ਉਹਦੇ ਸਾਰੇ ਕਾਰਜ ਗੁਰੂ ਪੂਰੇ ਕਰ ਦੇਗਾ। ਇਹ ਭਰੋਸਾ ਚਾਹੀਦਾ ਹੈ ਕਿ ਪਰਮਾਤਮਾ ਮੇਰਾ ਹੈ, ਪਰਮਾਤਮਾ ਮੇਰਾ ਸਹਾਈ ਹੈ, ਮੇਰੇ ਨਾਲ ਹੈ, ਸਦਾ ਦਿਆਲ ਜੀ। ਸਾਡੀ ਇੱਛਾ ਪੂਰੀ ਨਾ ਹੋਵੇ ਤਾਂ ਵੀ ਉਹ ਦਿਆਲ ਜੀ। ਪਰਮਾਤਮਾ ਇੱਕ ਦਰਵਾਜ਼ਾ ਬੰਦ ਕਰ ਦਿੰਦਾ, ਅਸੀਂ ਨਾਰਾਜ਼ ਹੋ ਜਾਂਦੇ ਹਾਂ। ਸਾਹਿਬ ਸੰਕਟ ਵੈ ਸੇਵਕ ਭਜੈ। ਸਾਹਿਬ ਥੋੜਾ ਜਿਹਾ ਸੰਕਟ ਦਿੰਦਾ, ਸੇਵਕ ਭੱਜ ਜਾਂਦਾ ਛੱਡ ਕੇ। ਨਹੀਂ, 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 ਐਸੇ ਸੇਵਕ ਨਹੀਂ ਬਣਨਾ ਕਿ ਸਾਹਿਬ ਨੂੰ ਛੱਡ ਜਾਈਏ, ਮੇਰਾ ਕੰਮ ਨਹੀਂ ਹੋਇਆ। ਇੱਕ ਦਰਵਾਜ਼ਾ ਪਰਮਾਤਮਾ ਬੰਦ ਕਰਦਾ ਹੈ, 10 ਦਰਵਾਜ਼ੇ ਖੋਲ ਦਿੰਦਾ ਹੈ। ਆਓ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਪੁਰਬ ਮਨਾਉਂਦਿਆਂ ਹੋਇਆਂ ਜ਼ਰੂਰ ਪ੍ਰਣ ਕਰੀਏ ਆਪਣੇ ਆਪਣੇ ਮਨ ਨਾਲ, ਬਾਹਰ ਨਹੀਂ ਕਿਸੇ ਨੂੰ ਕਹਿਣਾ, ਕਿ ਮੈਂ ਬਾਣੀ ਦੀ ਵਿਚਾਰ ਕਰਾਂਗੀ, ਬਾਣੀ ਦੀ ਅਰਥ ਸਮਝਾਂਗੇ, ਬਾਣੀ ਨੂੰ ਵਿਚਾਰਾਂਗੇ, ਅਰਦਾਸ ਕਰਾਂਗੇ। ਹਰ ਰੋਜ਼ ਨਵਾਂ ਸ਼ਬਦ ਜ਼ਰੂਰ ਕੰਠ ਕਰੋ। ਖੁਸ਼ ਰਹਿਣ ਦਾ ਸਭ ਤੋਂ ਵਧੀਆ ਤਰੀਕਾ ਜੇ ਜੀ, ਹਰ ਰੋਜ਼ ਇੱਕ ਫਰਮਾਨ, ਇੱਕ ਸ਼ਬਦ ਕੰਠ ਕਰਨਾ ਸ਼ੁਰੂ ਕਰ ਦਿਓ। ਨਾਲੇ ਇੰਨੀ ਬਾਣੀ ਕੰਠ ਹੋ ਜਾਏਗੀ, ਨਾਲੇ ਸਾਰਾ ਦਿਨ ਖੁਸ਼-ਖੁਸ਼ ਰਵਾਂਗੇ। ਤੇ ਸ਼ਬਦ ਲੱਭੇਗਾ ਕਿੱਥੋਂ? ਰੋਜ਼ ਸਹਿਜ ਪਾਠ ਕਰਾਂਗੇ, ਬੜੇ ਹੀ ਫਰਮਾਨ ਲੱਭਣਗੇ। ਇੱਕ ਅਖੀਰਲੀ ਬੇਨਤੀ ਕਰਕੇ, ਜੇ ਕਿਸੇ ਦਾ ਕੋਈ ਸਵਾਲ ਹੈ ਤੇ ਜ਼ਰੂਰ ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਾਂਗਾ, ਜੇ ਕਿਸੇ ਨੇ ਪਰਚੀ ਲਿਖੀ ਹੈ ਤੇ 1-2 ਮਿੰਟ ਲੈ ਲਾਂਗੇ। ਇੱਕ ਫਰਮਾਨ ਮੈਨੂੰ ਪਿੱਛੇ ਮਿਲਿਆ ਪੜਨ ਵਾਲੇ ਬੱਚਿਆਂ ਲਈ ਖਾਸ ਕਰਕੇ ਜੀ, ਵੱਡਿਆਂ ਲਈ ਵੀ, ਸਾਰਿਆਂ ਲਈ। ਕਲਿਆਣ ਰਾਗ ਦਾ ਪਾਤਸ਼ਾਹ ਹੁਕਮ ਕਰਦੇ ਨੇ ਜੀ, ਰਾਮਾ ਰਮ ਰਾਮੋ ਰਾਮ ਰਵੀਜੈ। ਰਾਮੋ ਰਾਮ, ਰਾਮ ਹੀ ਰਾਮ। ਰਾਮ ਮਤਲਬ ਸ਼੍ਰੀ ਰਾਮ ਨਹੀਂ, ਦਸ਼ਰਥ ਕਾ ਬੇਟਾ ਰਾਮ ਨਹੀਂ, ਰਾਮ ਕਿਹੜਾ? ਰਮ, ਰਾਮਾ ਰਮ, ਰਮਿਆ ਹੋਇਆ। ਰਾਮੋ ਰਾਮ, ਰਾਮ ਹੀ ਰਾਮ, ਜਿਹੜਾ ਰਮਿਆ ਹੋਇਆ ਹੈ, ਉਹਨੂੰ ਰਵੀਜੈ, ਉਹਨੂੰ ਯਾਦ ਕਰੀਏ। ਫਿਰ ਪਤਾ ਕੀ ਹੋਏਗਾ ਜੀ? ਅੱਗੇ ਜਾ ਕੇ ਇੱਕ ਫਰਮਾਨ ਆਂਦਾ ਹੈ ਇਸੇ ਸ਼ਬਦ ਦੇ ਵਿੱਚ, ਅਤ ਊਤਮ। ਸਾਰੇ ਪੜ੍ਹਨਾ ਜੀ, ਅਤ ਊਤਮ। ਅਤ ਉੱਤਮ ਦਾ ਮਤਲਬ ਉੱਤਮ ਹੀ ਬਹੁਤ ਵਧੀਆ ਹੁੰਦਾ, ਗੁੱਡ, ਬੈਟਰ, ਬੈਸਟ। ਬੈਸਟ ਤੋਂ ਉੱਤੇ ਕੁਝ ਹੁੰਦਾ ਹੀ ਨਹੀਂ। ਪਰ ਸਾਡੇ ਪਾਤਸ਼ਾਹ ਕਹਿੰਦੇ ਨੇ ਐਕਸਟ੍ਰੀਮ ਬੈਸਟ। ਅਤ ਉੱਤਮ, ਅਤ ਉੱਤਮ ਹੋਵੋ, ਸਭ ਸਿਸ਼ਟ ਚਰਨ ਤਲ ਦੀਜੈ। ਐ ਗੁਰੂ ਕੇ ਸਿੱਖੋ, ਐ ਬਾਣੀ ਪੜ੍ਹਨ ਵਾਲਿਓ, ਗੁਰੂ ਘਰ ਵਿੱਚ ਆਉਣ ਵਾਲਿਓ, ਇੰਨੀ ਮਿਹਨਤ ਕਰੋ, ਇੰਨੀ ਮਿਹਨਤ ਕਰੋ, ਅਤ ਉੱਤਮ ਬਣੋ। ਅਤ ਉੱਤਮ, ਅਤ ਉੱਤਮ ਹੋਵੋ, ਸਭ ਸਿਸ਼ਟ, ਸਾਰੀ ਸ੍ਰਿਸ਼ਟੀ ਚਰਨ ਤਲ ਦੀਜੈ, ਤੁਹਾਡੇ ਚਰਨਾਂ ਵਿੱਚ ਆ ਜਾਵੇ। ਮੈਂ ਅੱਜ ਕੱਲ੍ਹ ਬੱਚਿਆਂ ਨੂੰ ਕਹਿਣਾ, ਵਿੱਦਿਅਕ ਖੇਤਰ ਦਾ ਸਭ ਤੋਂ ਵੱਡਾ ਇਨਾਮ ਹੈ ਨੋਬਲ ਪ੍ਰਾਈਜ਼। ਇੱਕ ਵੀ ਗੁਰਸਿੱਖ ਨੂੰ ਇਹ ਪ੍ਰਾਈਜ਼ ਨਹੀਂ ਮਿਲਿਆ ਅੱਜ ਤੱਕ। ਕੀ ਆਪਾਂ ਨਲਾਇਕ ਹਾਂ? ਨਹੀਂ, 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 ਅਸੀਂ ਇੱਧਰ ਤੁਰੇ ਹੀ ਨਹੀਂ। ਅਸੀਂ ਸ਼ਹੀਦਾਂ ਦੀ ਵਾਰਤਾ ਗੁਰਦੁਆਰਿਆਂ 'ਚ ਸੁਣਾਈ, ਅਸੀਂ ਸ਼ਹੀਦ ਪੈਦਾ ਕੀਤੇ, ਮੁਬਾਰਕ ਹੈ, ਉਹ ਵੀ ਕਰਨਾ ਹੈ, ਛੱਡਣਾ ਨਹੀਂ। ਪਰ ਬਾਬਾ ਦੀਪ ਸਿੰਘ ਸ਼ਹੀਦ ਵੀ ਸਨ ਤੇ ਬਾਬਾ ਦੀਪ ਸਿੰਘ ਵਿਦਵਾਨ ਵੀ ਸਨ। ਅਸੀਂ ਹੁਣ ਗੁਰੂ ਘਰਾਂ 'ਚ ਵਿਦਵਾਨਾਂ ਦੀ ਗੱਲ ਸੁਣਾਈਏ, ਵਿੱਦਿਆ ਦੀ ਗੱਲ ਸੁਣਾਈਏ, ਸਕਾਲਰਸ਼ਿਪ ਦੀ ਗੱਲ ਸੁਣਾਈਏ, ਸਾਡੀ ਕੌਮ ਦੇ ਸਕਾਲਰ ਪੈਦਾ ਹੋਣ। ਤੇ ਨੋਬਲ ਪ੍ਰਾਈਜ਼ ਦਾ ਮਤਲਬ ਹੈ ਕੱਲਾ 7-8 ਕਰੋੜ ਦਾ ਇਨਾਮ ਨਹੀਂ, ਕੱਲਾ ਸ਼ੋਹਰਤ ਨਹੀਂ। ਨੋਬਲ ਪ੍ਰਾਈਜ਼ ਉਹਨੂੰ ਮਿਲਦਾ ਹੈ ਜਿਹੜਾ ਮਨੁੱਖਤਾ ਦੀ ਬੜੀ ਵੱਡੀ ਸੇਵਾ ਕਰਦਾ ਹੈ, ਕੋਈ ਬੜੀ ਵੱਡੀ ਕਾਢ ਕੱਢਦਾ ਹੈ। ਆ ਬੱਚੇ ਸਾਡੇ IAS, IPS ਬਣਨਾ ਚਾਹੁੰਦੇ ਨੇ। ਇਸ ਤੋਂ ਉੱਪਰਲੀ ਗੱਲ ਹੈ ਕਿ ਅਸੀਂ ਯੂਨਾਈਟਿਡ ਨੇਸ਼ਨਸ ਦੇ ਵਿੱਚ ਜਾਈਏ। ਇਸ ਤੋਂ ਉੱਪਰਲੀ ਗੱਲ ਹੈ ਕਿ ਕਹੀਏ ਮੈਂ ਨੋਬਲ ਪ੍ਰਾਈਜ਼ ਜਿੱਤਣਾ ਹੈ। ਨੋਬਲ ਪ੍ਰਾਈਜ਼ ਦਾ ਮਤਲਬ ਕਿ ਅਸੀਂ ਇਹੋ ਜਿਹੀਆਂ ਖੋਜਾਂ ਕਰਨੀਆਂ ਨੇ ਕਿ ਮਨੁੱਖਤਾ ਦਾ ਭਲਾ ਹੋਵੇ ਤੇ ਮਨੁੱਖਤਾ ਕਵੇ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਤੁਹਾਨੂੰ ਇਹ ਇਨਾਮ ਦਿੰਦੇ ਹਾਂ। ਆਓ ਘਰ ਘਰ ਦੇ ਵਿੱਚ ਆਪਣੇ ਬੱਚਿਆਂ ਦੇ ਵਿੱਚ ਐਸੀ ਜਿਹੜੀ ਗੱਲ ਭਰ ਦਈਏ ਕਿ ਅਸੀਂ ਅਤ ਉੱਤਮ ਹੋਣਾ ਹੈ। ਮੇਰਾ ਮਨ ਕਰਦਾ ਜੀ ਇਹ ਫਰਮਾਨ ਹਰ ਗੁਰੂ ਘਰ ਦੇ ਵਿੱਚ ਹੋਵੇ, ਹਰ ਖਾਲਸਾ ਸਕੂਲ ਕਾਲਜ ਵਿੱਚ ਹੋਵੇ, ਹਰ ਘਰ ਦੇ ਵਿੱਚ ਲੱਗਾ ਹੋਵੇ। ਮਾਤਾ ਪਿਤਾ, ਬੱਚੇ, ਔਰ ਭਰੋਸਾ ਰੱਖਣਾ, ਅਗਰ ਉਹ ਕਰ ਸਕਦਾ ਹੈ, ਕੋਈ ਹੋਰ ਕਰ ਸਕਦਾ ਹੈ, ਤੇ ਅਸੀਂ ਵੀ ਕਰ ਸਕਦੇ ਹਾਂ। ਸਿਰਫ ਫਰਕ ਸੋਚ ਦਾ ਜੇ। ਜਿਹੜਾ ਸੋਚੇਗਾ ਨਾ ਮੈਂ ਵੱਡਾ ਕਰਨਾ ਹੈ, ਉਹ ਵੱਡਾ ਕਰ ਜਾਏਗਾ ਜੇ। ਤੇ ਜਿਹੜਾ ਸੋਚੇਗਾ ਨਹੀਂ ਨਹੀਂ, ਮੇਰੇ ਕੋਲ ਤਾਂ ਨਹੀਂ ਹੋਣਾ, ਉਹਦੇ ਕੋਲ ਪੱਕਾ ਨਹੀਂ ਹੋਏਗਾ। ਜੋ ਤੁਸੀਂ ਕਰਨਾ ਉਹਨੂੰ ਰੋਜ਼ ਬੋਲੋ, ਰੋਜ਼ ਅਰਦਾਸ ਕਰੋ, ਅਸੀਂ ਜ਼ਰੂਰ ਸਫਲ ਹੋਵਾਂਗੇ। ਔਰ ਸਾਧ ਸੰਗਤ ਜੀ, ਖੁਸ਼ੀ ਦੀ ਗੱਲ ਜੇ, ਸਾਡੀ ਕੌਮ ਇਸ ਪਾਸੇ ਵੱਲ ਆ ਰਹੀ ਜੇ। ਆ ਦੋ ਸਵਾਲ ਆ ਗਏ, ਇਹ ਵੀ ਖੁਸ਼ੀ ਦੀ ਗੱਲ ਜੇ। ਗੁਰਦੁਆਰਿਆਂ ਵਿੱਚ ਸਵਾਲ ਹੀ ਕੋਈ ਨਹੀਂ ਕਰਦਾ। ਤੁਸੀਂ ਸਾਰੇ ਕਾਪੀ ਪੈਨ ਲੈ ਕੇ ਬੈਠੇ ਹੋ, ਬੜੀ ਵਧੀਆ ਗੱਲ ਜੇ। ਅੱਗੇ ਤੋਂ ਜਦੋਂ ਗੁਰਦੁਆਰੇ ਆਉਣਾ ਜ਼ਰੂਰ ਲੈ ਕੇ ਆਓ। ਨਹੀਂ ਤੇ ਲੁਧਿਆਣੇ ਜਿਹੜਾ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਹੈ, ਮਾਡਲ ਟਾਊਨ ਐਕਸਟੈਂਸ਼ਨ, ਉਹਨਾਂ ਨੇ ਬਾਹਰ ਗੇਟ ਦੇ ਨਾਲ ਟੋਕਰੀ ਲਾ ਦਿੱਤੀ ਹੈ। ਜਦੋਂ ਕੋਈ ਸਮਾਗਮ ਹੁੰਦਾ ਹੈ, ਕੋਈ ਵੀ ਸੇਵਾ ਕਰਨ ਵਾਲਾ ਉੱਥੇ ਪੈਨ ਪੈਡ ਰੱਖ ਦਿੰਦਾ ਹੈ, ਭਾਈ ਜੇ ਘਰ ਵੀ ਭੁੱਲ ਗਏ ਹੋ ਤਾਂ ਇੱਥੋਂ ਲੈ ਲਓ। ਕਥਾ ਵਿੱਚੋਂ, ਕੀਰਤਨ ਵਿੱਚੋਂ ਕੋਈ ਫਰਮਾਨ ਮਿਲਦਾ ਲਿਖ ਲਓ। ਔਰ ਆਉਣ ਵਾਲਾ ਸਮਾਂ, ਸਾਧ ਸੰਗਤ ਜੀ, ਪਾਤਸ਼ਾਹ ਮਿਹਰ ਕਰੇ, ਮੈਨੂੰ ਤਾਂ ਐਵੇਂ ਲੱਗ ਰਿਹਾ ਫਿਊਚਰ ਬਿਲੋਂਗਸ ਟੂ ਸਿੱਖੀਜ਼ਮ, ਕਿਉਂਕਿ ਸਾਡਾ ਗੁਰੂ ਹੀ ਨੌਲੇਜ ਹੈ, ਸਾਡਾ ਗੁਰੂ ਹੀ ਸ਼ਬਦ ਹੈ, ਸਾਡਾ ਗੁਰੂ ਹੀ ਗਿਆਨ ਹੈ। ਜਿਹੜੇ ਗਿਆਨ ਨਾਲ ਜੁੜਨਗੇ ਉਹ ਨਿਰਭਉ ਹੋਣਗੇ, ਉਹ ਮਿਹਨਤੀ ਹੋਣਗੇ, ਉਹ ਸਮਾਜ ਦਾ ਭਲਾ ਕਰਨਗੇ, ਉਹ ਜੰਗ ਨਹੀਂ ਕਰਨਗੇ, ਉਹ ਅਮਨ ਕਰਨਗੇ, ਉਹ ਕਿਸੇ ਤੇ ਵੈਰ ਨਹੀਂ ਕਰਨਗੇ, ਉਹ ਭਲਾ ਕਰਨਗੇ, ਬਚਾਉਣਗੇ।